ਅਸੀਂ ਦੇਖ ਸਕਦੇ ਹਾਂ ਕਿ ਜਿਸ ਤਰ੍ਹਾਂ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਇਹ ਜਿਹੜਾ ਆਪਣੇ ਮੰਤਰੀਆਂ ਨੂੰ ਇਹ ਆਰਡਰ ਦਿੱਤਾ ਸੀ ਕਿ ਅਸੀਂ ਜਿਹੜਾ ਕੋਈ ਚੰਡੀਗੜ੍ਹ ਸਾਡਾ ਮੰਤਰੀ ਨਹੀਂ ਬੈਠੇਗਾ, ਨਾ ਸਾਡਾ ਕੋਈ ਐਮਐਲਏ ਚੰਡੀਗੜ੍ਹ ਬੈਠੇਗਾ। ਉਹਦੀ ਅੱਜ ਜਿਹੜਾ ਮਿਸਾਲ ਦੇਖਣ ਨੂੰ ਸਾਨੂੰ ਮਿਲ ਰਹੀ ਹੈ, ਜਿਹੜਾ ਅਸੀਂ ਸਰਦਾਰ ਲਾਲਜੀਤ ਸਿੰਘ ਭੁੱਲਰ, ਜੋ ਪੰਚਾਇਤ ਮੰਤਰੀ, ਟਰਾਂਸਪੋਰਟ ਮੰਤਰੀ ਵੀ ਆ, ਉਹਨਾਂ ਦੇ ਜਿਹੜਾ ਦਫ਼ਤਰ ਦੇ ਵਿੱਚ ਪਹੁੰਚੇ ਆ, ਉਹ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਤੇ ਅਸੀਂ ਤੁਹਾਨੂੰ ਗੱਲਬਾਤ ਜਿਹੜੀ ਪਬਲਿਕ ਦੇ ਨਾਲ ਵੀ ਕਰਾਵਾਂਗੇ। ਹਾਂਜੀ ਸਰ, ਕੀ ਨਾਂ ਜੀ ਆਪਣਾ?
ਰਜਵੰਤ ਸਿੰਘ।
ਤੇ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਜਿਸ ਤਰ੍ਹਾਂ ਕਿ ਲਾਲਜੀਤ ਭੁੱਲਰ ਜੀ ਜਿਹੜਾ ਆਪਣੇ ਹਲਕੇ ਦੇ, ਆਪਣੇ ਇਲਾਕੇ ਦੇ ਲੋਕਾਂ ਦੀ ਗੱਲਬਾਤ ਸੁਣ ਰਹੇ?
ਹਾਂਜੀ, ਵਧੀਆ ਵਧੀਆ ਸੁਣਦੇ ਆ। ਚਲੋ ਇਹ ਥੋੜ੍ਹਾ ਜਿਹਾ ਪ੍ਰੋਬਲਮ ਹੁੰਦੀ ਆ, ਬੰਦੇ ਜ਼ਿਆਦਾ ਆਏ ਕਰਕੇ ਥੋੜ੍ਹਾ ਜਿਹਾ ਰਸ਼ ਆ।
ਜੀ।
ਵਧੀਆ ਸੁਣਦੇ ਗੱਲ।
ਹਾਂਜੀ, ਕੀ ਨਾਂ ਜੀ ਆਪਣਾ?
ਬਲਜਿੰਦਰ ਸਿੰਘ।
ਤੇ ਕੀ ਤੁਸੀਂ ਮਹਿਸੂਸ ਕਰ ਰਹੇ ਹੋ ਜਿਸ ਤਰ੍ਹਾਂ ਕਿ ਭਗਵੰਤ ਮਾਨ ਸਿੰਘ ਸਰਕਾਰ ਜੋ ਆ ਭਗਵੰਤ ਮਾਨ ਸਿੰਘ ਜੀ ਦੀ, ਤੇ ਉਹਨਾਂ ਨੇ ਆਖਿਆ ਸੀ ਕਿ ਸਾਡਾ ਮੰਤਰੀ ਜਾਂ ਸਾਡੇ ਐਮਐਲਏ ਕੋਈ ਚੰਡੀਗੜ੍ਹ ਨਹੀਂ, ਆਮ ਪਬਲਿਕ ਦੇ ਵਿੱਚ ਰਹਿ ਕੇ, ਆਪਣੇ ਇਲਾਕੇ ਦੇ ਵਿੱਚ ਰਹਿ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ, ਤੇ ਇਹ ਜਿਹੜੀ ਅੱਜ ਦੇਖਣ ਨੂੰ ਮਿਸਾਲ ਮਿਲ ਰਹੀ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਆਪਣੇ ਇਲਾਕੇ 'ਚ ਹੀ ਰਹਿ ਕੇ ਮੁਸ਼ਕਲਾਂ ਸੁਣਦੇ, ਚੰਡੀਗੜ੍ਹ ਜਾਣਾ ਨਹੀਂ ਪੈਂਦਾ ਸਾਨੂੰ। ਨਹੀਂ ਤਾਂ ਅੱਗੇ ਅਸੀਂ ਚੰਡੀਗੜ੍ਹ ਜਾਂਦੇ ਹਾਂ, ਪੈਸੇ ਲਾ ਕੇ ਮੁੜ ਆਉਂਦੇ ਹਾਂ, ਸਾਡੀ ਕੋਈ ਸੁਣਦਾ ਗਿਣਦਾ ਨਹੀਂ ਕੋਈ। ਹੁਣ ਇੱਕ ਇੱਥੇ ਘਰੋਂ ਘਰੀ ਹਿਸਾਬ ਨਾਲ ਅਸੀਂ ਬੈਠੇ, ਘਰੋਂ ਘਰੀ ਕੰਮ ਹੁੰਦੇ ਸਾਡੇ।
ਸੋ ਅਸੀਂ ਕੋਸ਼ਿਸ਼ ਕਰਾਂਗੇ ਜਿਹੜਾ ਅੰਦਰ ਦਾ ਦ੍ਰਿਸ਼ ਜਿਹੜਾ ਦਿਖਾਉਣ ਦੀ ਤੁਹਾਨੂੰ, ਤੇ ਅਸੀਂ ਜਿਹੜਾ ਭੁੱਲਰ ਸਾਹਿਬ ਨਾਲ ਵੀ ਗੱਲਬਾਤ ਜਿਹੜੀ ਕਰਵਾਵਾਂਗੇ ਤੁਹਾਡੀ। ਖੁੱਲ੍ਹੇ ਮਨ। ਹਾਂਜੀ, ਸੋ ਅਸੀਂ ਦਿਖਾਵਾਂਗੇ ਅੰਦਰ ਦਾ ਦ੍ਰਿਸ਼, ਜੋ ਮੁਸ਼ਕਲਾਂ ਸੁਣ ਰਹੇ ਆ ਭੁੱਲਰ ਸਾਹਿਬ।
ਦੋਨੇ ਜਣੇ ਆ।
ਹਾਂਜੀ, ਸੋ ਦੇਖ ਸਕਦੇ ਆ ਜੀ ਅਸੀਂ ਲਾਲਜੀਤ ਸਿੰਘ ਭੁੱਲਰ ਜੀ ਜਿਹੜਾ ਟਰਾਂਸਪੋਰਟ ਮੰਤਰੀ, ਪੰਚਾਇਤ ਮੰਤਰੀ, ਆਮ ਲੋਕਾਂ ਦੇ ਵਿੱਚ ਬੈਠ ਕੇ, ਆਪਣੇ ਇਲਾਕੇ ਦੇ ਵਿੱਚ ਬੈਠ ਕੇ ਜਿਹੜਾ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣ ਰਹੇ ਆ, ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਕ ਹੇਠ ਜਿਹੜਾ ਉਹ ਆਪਣੀਆਂ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਆ। ਸੋ ਅਸੀਂ ਭੁੱਲਰ ਸਾਹਿਬ ਨਾਲ ਵੀ ਤੁਹਾਡੀ ਗੱਲਬਾਤ ਜਿਹੜੀ ਕਰਾਵਾਂਗੇ। ਸੋ ਇੱਕ ਜਿਹੜਾ ਪਿਛਲੇ ਸਮੇਂ ਦੇ ਵਿੱਚ ਬਾਰਿਸ਼ਾਂ ਦੇ ਮੌਸਮ ਦੇ ਵਿੱਚ ਬੜਾ ਜਿਹੜਾ ਇਹਨਾਂ ਦਾ ਸ਼ਲਾਘਾਯੋਗ ਕਦਮ ਰਿਹਾ ਹੈ ਕਿ ਇਹਨਾਂ ਨੇ ਹਰ ਜਗ੍ਹਾ ਤੇ ਜਾ ਕੇ, ਜਦੋਂ ਹੜ੍ਹ ਪੀੜਤ ਇਲਾਕੇ ਦੇ ਵਿੱਚ ਵੀ ਗਏ ਆ, ਤੇ ਇੱਥੇ ਅੱਜ ਵੇਖਣ ਨੂੰ ਸਾਨੂੰ ਉਹ ਮਿਸਾਲ ਜਿਹੜੀ ਮਿਲੀ ਆ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜਾ ਵਾਕਿਆ ਹੀ ਆਪਣੇ ਇਲਾਕੇ ਦੇ ਵਿੱਚ ਰਹਿ ਕੇ ਆਪਣੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣ ਰਿਹਾ। ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਵੀ ਹੜ੍ਹ ਆਏ ਸੀ, ਹੁਣ ਵੀ ਇਸ ਤਰ੍ਹਾਂ ਦੀ ਜਿਹੜੀ ਕੁੱਲੂ ਮਨਾਲੀ ਦੇ ਵਿੱਚ ਵੀ ਬੱਦਲ ਫਟੇ ਆ ਜਾਂ ਭਾਖੜਾ ਡੈਮ ਦੇ ਵਿੱਚ ਪਾਣੀ ਕਾਫੀ ਆਇਆ ਹੈ, ਤੇ ਉਹਦੇ ਸਬੰਧ ਵਿੱਚ ਤੁਹਾਡਾ ਕੀ ਜਿਹੜਾ ਉਪਰਾਲਾ ਜੀ?
ਤੁਸੀਂ ਪਹਿਲਾਂ ਤਾਂ ਮੈਨੂੰ ਲੱਗਦਾ ਚੁੱਪ ਕਰਕੇ ਹੀ ਵੀਡੀਓ ਬਣਾ ਕੇ ਆ ਗਏ ਜੇ, ਹੈਂ?
ਨਹੀਂ ਸਰ, ਅਸੀਂ ਤੇ ਬਿਲਕੁਲ ਲਾਈਵ ਹੀ ਆਏ ਹਾਂ।
ਅੱਛਾ, ਲਾਈਵ ਹੀ ਆਏ ਜੀ ਬਿਲਕੁਲ।
ਹਾਂਜੀ।
ਚਲੋ, ਪ੍ਰਮਾਤਮਾ ਕਿਰਪਾ ਕਰੇ, ਜਿਹੜੇ ਬੱਦਲ ਫਟੇ ਆ, ਇਹ ਕਿਤੇ ਨੁਕਸਾਨ ਨਾ ਹੋਵੇ। ਜਨ ਜੀਵਨ ਜਿਹੜਾ ਭਾਵੇਂ ਹਿਮਾਚਲ ਆ ਤੇ ਭਾਵੇਂ ਪੰਜਾਬ ਆ ਜਾਂ ਕੋਈ ਹੋਰ ਵੀ ਸਟੇਟ ਆ, ਹਰ ਥਾਂ ਤੇ ਜਨ ਜੀਵਨ ਜਿਹੜਾ ਉਹ ਬਿਲਕੁਲ ਠੀਕ ਰਵੇ ਤੇ ਪੰਜਾਬ ਦੇ ਵਿੱਚ ਵੀ ਜਿਹੜੀ ਆ ਉਹ ਜ਼ਿਆਦਾ ਬਾਰਿਸ਼ ਜਿਹੜੀ ਆ ਨਾ ਹੋਵੇ। ਜਿੱਥੇ ਜ਼ਰੂਰਤ ਆ, ਜ਼ਰੂਰਤ ਅਨੁਸਾਰ ਹੀ ਬਾਰਿਸ਼ ਹੋਵੇ ਤੇ ਜਿਹੜਾ ਸਾਡੇ ਦਰਿਆਵਾਂ ਦੇ ਨਾਲ ਲੱਗਦੇ ਇਲਾਕੇ ਆ, ਬੰਨਾਂ ਦੇ ਵਿੱਚ ਜਿੱਥੇ ਦਰਿਆਈ ਪਾਣੀ ਚੱਲਦਾ, ਉੱਥੇ ਵੀ ਕਿਸਾਨਾਂ ਦਾ ਨੁਕਸਾਨ ਨਾ ਹੋਵੇ।
ਤੇ ਸਰ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਮੈਂ ਵੀ ਤੁਹਾਡੇ ਨਾਲ ਹੀ ਰਿਹਾ ਤੇ ਆਪਾਂ ਜਿਹੜਾ ਉਸ ਹੜ੍ਹ ਪੀੜਤ ਇਲਾਕੇ ਦੇ ਵਿੱਚ ਬੜੇ ਤੁਸੀਂ ਜਿਹੜਾ ਪਹੁੰਚਦੇ ਰਹੇ, ਹਰ ਜਿਹੜਾ ਇਲਾਕੇ ਦੇ ਲੋਕਾਂ ਦੀ ਆਵਾਜ਼ ਨੂੰ ਸੁਣਿਆ। ਤੇ ਇਸ ਵਾਰ ਸਾਨੂੰ ਇਹ ਜਿਹੜੀ ਮਿਸਾਲ ਮਿਲੀ ਆ ਕਿ ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਨਿਰਦੇਸ਼ ਦਿੱਤੇ ਸੀ ਕਿ ਸਾਡੇ ਮੰਤਰੀ ਜਾਂ ਸਾਡੇ ਐਮਐਲਏ ਜਿਹੜੇ ਆਪਣੇ ਇਲਾਕੇ ਦੇ ਵਿੱਚ ਰਹਿ ਕੇ ਹੀ ਆਮ ਪਬਲਿਕ ਦੀ, ਜਿਹੜੇ ਆਪਣੇ ਲੋਕਾਂ ਦੀ ਆਵਾਜ਼ ਨੂੰ ਸੁਣਨਗੇ, ਤੇ ਅੱਜ ਸਾਨੂੰ ਇਹ ਦੇਖਣ ਦੇ ਲਈ ਮਿਲਿਆ।
ਵੇਖੋ, ਸਾਡਾ ਫਰਜ਼ ਬਣਦਾ ਕਿ ਅਸੀਂ ਲੋਕਾਂ ਦੇ ਕੰਮ ਕਰੀਏ, ਲੋਕਾਂ ਦੇ ਵਿੱਚ ਰਹੀਏ। ਤੇ ਮੈਂ ਸੋਮ, ਮੰਗਲ, ਬੁੱਧ ਚੰਡੀਗੜ੍ਹ ਆਪਦੇ ਸਰਕਾਰੀ ਸੈਕਟਰੀਏਟ ਕੰਮ ਕਰੀਦੇ ਆ ਤੇ ਵੀਰ, ਸ਼ੁੱਕਰ, ਸ਼ਨੀ, ਐਤ ਤਕਰੀਬਨ ਹੀ ਹਰ ਹਫ਼ਤੇ ਇੱਥੇ ਦਫ਼ਤਰ ਦੇ ਵਿੱਚ ਰਹਿ ਕੇ ਸੇਵਾ ਕਰੀਦੀ ਆ। ਤੇ ਅੱਜ ਵੀ ਰੋਜ਼ਾਨਾ ਦੀ ਤਰ੍ਹਾਂ ਐਤਵਾਰ ਹੈ ਅੱਜ, ਅੱਜ ਵੀ ਸਾਰੀ ਸੰਗਤ ਆਈ ਆ। ਸਾਡੇ ਪੱਟੀ ਹਲਕੇ ਤੋਂ, ਹੋਰ ਵੀ ਵੱਖ-ਵੱਖ ਹਲਕਿਆਂ ਤੋਂ ਵੀ ਸੰਗਤ ਆਈ ਆ ਤੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਆ, ਹੱਲ ਵੀ ਕਰ ਰਹੇ ਆ ਤੇ ਜਿਹੜੇ ਜੈਨੂਅਨ ਕੰਮ ਆ ਉਹ ਹੱਲ ਕਰ ਰਹੇ ਆ। ਕਈਆਂ ਦੇ ਨਜਾਇਜ਼ ਕੰਮ ਵੀ ਹੁੰਦੇ ਆ, ਉਹਨਾਂ ਨੂੰ ਤਰੀਕੇ ਨਾਲ ਸਮਝਾ ਦਈਦਾ ਵੀ ਇਹ ਨਹੀਂ ਹੋਣਾ। ਜਿਹਦਾ ਜੈਨੂਅਨ ਹੁੰਦਾ ਉਹਦਾ ਕਰ ਦਈਦਾ ਤੇ ਲੋਕ ਖੁਸ਼ ਜਾਂਦੇ ਆ ਵੀ ਵਾਕਈ ਜੇ ਕੋਈ ਸੁਣਵਾਈ ਹੁੰਦੀ ਆ, ਉੱਤੇ ਗੌਰ ਵੀ ਹੁੰਦਾ ਸੁਣਵਾਈ ਤੇ, ਕੰਮ ਵੀ ਹੁੰਦੇ ਆ।
ਇਸ ਵਾਰ ਸਰ ਆਪਣੇ ਇਲਾਕੇ ਦਾ ਕੀ ਹਾਲ ਮਤਲਬ ਕਿ ਹੜ੍ਹ ਦੇ ਸਰ?
ਨਹੀਂ, ਸਾਡੇ ਇਲਾਕਾ ਤੇ ਵਧੀਆ ਬਚਾਅ ਆ, ਕੋਈ ਹੜ੍ਹ ਆਉਣ ਵਾਲੀ ਸਥਿਤੀ ਨਹੀਂ ਗੀ ਤੇ ਪਰਮਾਤਮਾ ਕਿਰਪਾ ਹੀ ਰੱਖੇ, ਬਾਰਿਸ਼ ਜਿਹੜੀ ਉਹ ਘੱਟ ਹੋਵੇ, ਲੋੜ ਅਨੁਸਾਰ ਜਿੰਨੀ ਕੁ ਜ਼ਰੂਰਤ ਆ ਪਰਮਾਤਮਾ ਉਨੀ ਕੁ ਬਾਰਿਸ਼ ਕਰੇ, ਕਿਉਂਕਿ ਹੁਣ ਜਿਹੜਾ ਆਹ ਮਹੀਨੇ ਆ, ਮੌਨਸੂਨ ਦੇ ਮਹੀਨੇ ਆ, ਪਰਮਾਤਮਾ ਕਿਰਪਾ ਹੀ ਰੱਖੇ, ਜਿੰਨੀ ਕੁ ਜ਼ਮੀਨ ਦੇ ਵਿੱਚ ਪਾਣੀ ਦੀ, ਬਾਰਿਸ਼ ਦੀ ਜ਼ਰੂਰਤ, ਉਨੀ ਕੁ ਬਾਰਿਸ਼ ਹੋਵੇ ਤੇ ਲੋਕਾਂ ਦੀਆਂ ਫਸਲਾਂ, ਲੋਕਾਂ ਦੇ ਪਰਿਵਾਰ ਤੇ ਲੋਕਾਂ ਦੇ ਘਰ-ਬਾਰ ਸੁਰੱਖਿਅਤ ਰਹਿਣ।